ਆਪਾਂ ਅੰਮ੍ਰਿਤ ਗੁਰਬਾਣੀ ਦੇ ਅੰਦਰ ਹਜ਼ੂਰ ਦੇ ਬਚਨ ਸਰਵਣ ਕਰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਧਰੂ ਅਤੇ ਪ੍ਰਹਿਲਾਦ ਦੀ ਉਦਾਹਰਨ ਅਕਸਰ ਆਪਾਂ ਲੈਂਦੇ ਹਾਂ। ਸਤਿਗੁਰਾਂ ਨੇ ਬਾਣੀ ਦੇ ਅੰਦਰ ਵੀ ਉਹਨਾਂ ਦਾ ਨਾਮ ਉਚਾਰਨ ਕੀਤਾ ਹੈ, ਜਿਨ੍ਹਾਂ ਦੀ ਉਮਰ ਕੋਈ ਬਹੁਤ ਜ਼ਿਆਦਾ ਵੱਡੀ ਨਹੀਂ ਸੀ, ਕੋਈ ਬਹੁਤ ਜ਼ਿਆਦਾ ਸਿਆਣੇ ਤੇ ਸੂਝਵਾਨ ਨਹੀਂ ਸਨ। ਜੇ ਆਪਾਂ ਕਹਿ ਦਈਏ ਵੀ ਉਹਨਾਂ ਦੀ ਉਮਰ ਵੱਡੀ ਹੋਵੇਗੀ, ਕਿਤੇ ਵੱਡੀ ਉਮਰ ਹੋਣ ਕਰਕੇ ਉਹ ਸਿਆਣੇ ਹੋਣਗੇ, ਸੂਝਵਾਨ ਹੋਣਗੇ, ਉਹਨਾਂ ਨੂੰ ਨੌਲੇਜ ਹੋਵੇਗੀ, ਉਹਨਾਂ ਨੇ ਬਹੁਤੇ ਧਰਮ ਗ੍ਰੰਥ ਪੜ੍ਹੇ ਹੋਣਗੇ, ਬੜਾ ਕੁਝ ਉਹਨਾਂ ਨੂੰ ਸੰਸਾਰਿਕ ਗਿਆਨ ਹੋਇਆ ਹੋਵੇਗਾ। ਪਰ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਇਤਿਹਾਸ ਪੜ੍ਹਿਆ ਸਾਨੂੰ ਇਹ ਪਤਾ ਲੱਗਦਾ ਹੈ ਵੀ ਉਹਨਾਂ ਦੀ ਉਮਰ ਬਹੁਤ ਛੋਟੀ ਸੀ। ਪੰਜ ਸੱਤ ਸਾਲ ਦੀ ਉਮਰ ਦੇ ਵਿੱਚ ਉਹਨਾਂ ਦੇ ਮਨ ਦੇ ਅੰਦਰ ਪਰਮਾਤਮਾ ਦੀ ਪ੍ਰਾਪਤੀ, ਉਸ ਨਿਰੰਕਾਰ ਦੇ ਨਾਮ ਦੀ ਪਿਆਸ ਪੈਦਾ ਹੋਈ। ਤਾਂ ਹੀ ਹਜ਼ੂਰ ਕਹਿੰਦੇ ਨੇ, ਮਾਧਵੇ ਭਜ ਦਿਨ ਨਿਤ ਰਹਿਣੀ, ਦਿਨ ਰਾਤ ਹਰ ਵੇਲੇ ਪਰਮਾਤਮਾ ਦੇ ਨਾਮ ਨੂੰ ਜਪ। ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਸੁਚੇਤ ਕਰਦਿਆਂ ਕਹਿਣ ਲੱਗੇ, ਭਾਈ ਅੰਮ੍ਰਿਤ ਗੁਰਬਾਣੀ ਦੇ ਅੰਦਰ ਇਹੋ ਜਿਹੇ ਨੇ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਪਰਮਾਤਮਾ ਦੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ। ਹੁਣ ਹੀ ਆਪਾਂ ਪਾਤਸ਼ਾਹ ਜੀ ਦੇ ਪਾਵਨ ਬਚਨ ਸਰਵਣ ਕੀਤੇ ਨੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਨ੍ਹਾਂ ਨੇ ਪਰਮਾਤਮਾ ਦੇ ਸੱਚੇ ਨਾਮ ਨੂੰ ਆਪਣੇ ਜੀਵਨ ਦਾ ਆਧਾਰ ਬਣਾ ਲਿਆ, ਆਪਣੇ ਜੀਵਨ ਦਾ ਸ਼ਿੰਗਾਰ ਬਣਾ ਲਿਆ, ਪਾਤਸ਼ਾਹ ਜੀ ਆਖਦੇ ਨੇ ਉਹਨਾਂ ਦੇ ਜੀਵਨ ਦੇ ਵਿੱਚੋਂ ਸੰਸਾਰ ਦੀਆਂ ਸਾਰੀਆਂ ਭੁੱਖਾਂ ਜਿਹੜੀਆਂ ਨੇ ਉਹ ਖਤਮ ਹੋ ਗਈਆਂ ਨੇ। ਇਸ ਲਈ ਹਜ਼ੂਰ ਉਦਾਹਰਣ ਦੇ ਕੇ ਕਹਿੰਦੇ ਨੇ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਿਵੇਂ ਧਰੂ ਅਤੇ ਪ੍ਰਹਿਲਾਦ ਨੇ ਛੋਟੀ ਉਮਰ ਦੇ ਵਿੱਚ ਪਰਮਾਤਮਾ ਦੇ ਨਾਮ ਨੂੰ ਜਪਿਆ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਜਦੋਂ ਧਰੂ ਆਪਣੀ ਮਾਂ ਦੀ ਗੱਲ ਨੂੰ ਸੁਣ ਕਰਕੇ, ਭਾਈ ਗੁਰਦਾਸ ਜੀ ਨੇ ਵੀ ਆਪਣੀ ਵਾਰ ਦੇ ਅੰਦਰ ਉਦਾਹਰਣ ਦਿੱਤੀ, ਆਪਣੀ ਮਾਂ ਦੀ ਗੱਲ ਨੂੰ ਸੁਣ ਕਰਕੇ ਜੰਗਲਾਂ ਦੇ ਵਿੱਚ ਤਪ ਕਰਨ ਦੇ ਲਈ ਜਦੋਂ ਤੁਰ ਪਿਆ, ਕਿਉਂਕਿ ਮਾਂ ਨੇ ਉਸ ਨੂੰ ਰੱਬ ਦੇ ਰਸਤੇ ਤੇ ਤੋਰਿਆ, ਬਗਾਵਤ ਵਾਲੇ ਪਾਸੇ ਨਹੀਂ ਤੋਰਿਆ ਕਿ ਤੂੰ ਆਪਣੇ ਪਿਤਾ ਦੇ ਨਾਲ ਬਗਾਵਤ ਕਰ, ਬਗਾਵਤ ਵਾਲੇ ਪਾਸੇ ਨਹੀਂ ਤੋਰਿਆ, ਉਸ ਨੂੰ ਰੱਬ ਦੇ ਨਾਮ ਦੇ ਪਾਸੇ ਤੋਰਿਆ, ਰੱਬ ਦੇ ਨਾਮ ਦੇ ਨਾਲ ਜੋੜਿਆ। ਤੇ ਜਦੋਂ ਤੁਰਿਆ ਘਰੋਂ ਕੁਝ ਦੂਰੀ ਤੇ ਜਾ ਕੇ ਨਾਰਦ ਜੀ ਕਹਿੰਦੇ ਨੇ, ਬੱਚੇ ਤੂੰ ਕਾਸ ਵਾਸਤੇ ਆਪਣੇ ਇਸ ਰਾਜ ਮਹਿਲ ਨੂੰ ਛੱਡ ਕਰਕੇ ਜੰਗਲਾਂ ਦੇ ਵੱਲ ਤੁਰ ਪਿਆ, ਕੀ ਕਾਰਨ ਹੈ? ਤੇ ਨਾਰਦ ਜੀ ਦੀ ਗੱਲ ਸੁਣ ਕਰਕੇ ਉਹ ਕਹਿਣ ਲੱਗਾ ਵੀ ਮੈਨੂੰ ਇਹ ਰਾਜ ਚਾਹੀਦਾ ਹੈ। ਕਵਨ ਉਦਮ ਤੇ ਰਾਜ ਮਿਲੈ ਹੈ, ਸਤਿਗੁਰੂ ਤੇ ਸਭ ਹੋਵਨ ਮੀਤਾ। ਪਰ ਮਾਂ ਨੇ ਕਿਹਾ ਸੀ ਪਰਮੇਸ਼ਰ ਆਰਾਧੀਐ ਜਿਤੂ ਹੋਈਐ ਪਤਿਤ ਪੁਨੀਤਾ। ਤੈਨੂੰ ਰੱਬ ਨੂੰ ਚੇਤੇ ਕਰਨਾ ਪਏਗਾ, ਰੱਬ ਦੇ ਨਾਮ ਨੂੰ ਯਾਦ ਕਰਨ ਦੇ ਲਈ ਉਸ ਨਿਰੰਕਾਰ ਦੇ ਨਾਲ ਜੁੜਨਾ ਪਏਗਾ, ਤੇਰਾ ਜੀਵਨ ਸਵਰ ਸਕਦਾ ਹੈ। ਇਹੋ ਜਿਹੇ ਕਈ ਰਾਜ ਤੈਨੂੰ ਮਿਲ ਸਕਦੇ ਨੇ। ਫਿਰ ਨਾਰਦ ਜੀ ਕਹਿਣ ਲੱਗੇ, ਬੱਚੇ ਫਿਰ ਇੰਜ ਕਰ ਬੇਟਾ, ਇੱਥੇ ਤੇ ਜੰਗਲਾਂ ਵਿੱਚ ਬੜੇ ਭਿਆਨਕ ਜਾਨਵਰ ਨੇ, ਤੈਨੂੰ ਖਾ ਜਾਣਗੇ। ਮੈਂ ਤੇਰੇ ਪਿਤਾ ਦੇ ਨਾਲ ਗੱਲਬਾਤ ਕਰਕੇ ਤੈਨੂੰ ਅੱਧਾ ਰਾਜ ਹੁਣੇ ਹੀ ਦਵਾ ਦਿਆਂਗਾ। ਤੈਨੂੰ ਅੱਧਾ ਰਾਜ ਜਿਹੜਾ ਹੈ ਤੈਨੂੰ ਹੁਣੇ ਹੀ ਦਵਾ ਦਿੰਦਾ ਹਾਂ। ਤੇ ਜਦੋਂ ਨਾਰਦ ਜੀ ਦੀ ਗੱਲ ਨੂੰ ਸੁਣਿਆ ਤੇ ਭਗਤ ਜੀ ਦੇ ਮਨ ਦੇ ਅੰਦਰ ਇੱਕਦਮ ਖਿਆਲ ਪੈਦਾ ਹੋਇਆ, ਮਨਾ ਰੱਬ ਦੇ ਨਾਮ ਦੇ ਅੰਦਰ ਕਿੰਨੀ ਤਾਕਤ ਹੈ। ਅਜੇ ਤੇ ਕੁਝ ਕੁ ਕਦਮ ਰੱਬ ਦੀ ਇਬਾਦਤ ਦੇ ਲਈ ਚੱਲਿਆ ਸੀ ਕਿ ਅੱਧਾ ਰਾਜ ਮਿਲ ਗਿਆ। ਜੇ ਰੱਬ ਦਾ ਨਾਮ ਜਪਾਂਗਾ ਤੇ ਕੀ ਕੁਝ ਹੋਵੇਗਾ? ਇਸ ਲਈ ਹਜ਼ੂਰ ਅੰਮ੍ਰਿਤ ਗੁਰਬਾਣੀ ਦੇ ਅੰਦਰ ਕਹਿੰਦੇ ਨੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਮਨ ਦੀ ਸਾਰੀ ਭੁੱਖ ਜਿਹੜੀ ਹੈ, ਵਿਸ਼ੇ ਵਿਕਾਰਾਂ ਦੀ ਭੁੱਖ ਜਿਹੜੀ ਹੈ, ਉਹ ਖਤਮ ਹੋ ਗਈ। ਕਿਉਂਕਿ ਅੰਮ੍ਰਿਤ ਗੁਰਬਾਣੀ ਦੇ ਅੰਦਰ ਹੁਣੇ ਹੀ ਆਪਾਂ ਸ਼ਬਦ ਸਰਵਣ ਕੀਤੇ ਨੇ। ਪਾਤਸ਼ਾਹ ਜੀ ਆਖਦੇ ਨੇ, ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ। ਜਿਨ੍ਹਾਂ ਨੇ ਹਰੀ ਪਰਮਾਤਮਾ ਨਿਰੰਕਾਰ ਦੇ ਨਾਮ ਨੂੰ ਧਿਆਇਆ ਉਹ ਮੁਕਤ ਹੋ ਗਏ। ਤਿਨ ਟੂਟੀ ਜਮ ਕੀ ਫਾਸੀ। ਪਰਮਾਤਮਾ ਦੇ ਨਾਮ ਦੇ ਅੰਦਰ ਇੰਨੀ ਤਾਕਤ ਹੈ ਕਿ ਜਮਾਂ ਦੀ ਜਿਹੜੀ ਫਾਹੀ ਹੈ ਉਹ ਪਰਮਾਤਮਾ ਦੇ ਨਾਮ ਨੂੰ ਜਪ ਕਰਕੇ ਟੁੱਟ ਜਾਂਦੀ ਹੈ। ਇਸ ਲਈ ਹਜ਼ੂਰ ਕਹਿੰਦੇ ਨੇ, ਮਾਧਵੇ ਭਜ ਦਿਨ ਨਿਤ ਰੈਣੀ ਕਿ।